ਸੀਗਾ।
ਸਰ, ਮੇਰਾ ਨਾਮ ਸਿਮਰਨ ਹੈ, ਮੈਂ ਗੁਰਦਾਸਪੁਰ ਦੀ ਰਹਿਣ ਵਾਲੀ ਹਾਂ। ਅ, ਮੈਨੂੰ ਮੇਰੀ ਨਾ ਓਵਰੀ ਵਿੱਚ ਸਿਸਟ ਸੀ ਅਤੇ ਮੈਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ, ਜਿਹਦੇ ਕਾਰਨ ਫਿਰ ਮੈਨੂੰ ਮੈਮ ਨੇ ਵਿਜ਼ਿਟ ਕੀਤਾ ਕਿ ਹੋਸਪਿਟਲ 'ਚ ਆਓ, ਮੈਡ ਗੁਰਦਾਸਪੁਰ ਮੈਡੀਸਿਟੀ, ਅਤੇ ਮੇਰਾ ਆਪਰੇਟ ਬਹੁਤ ਵਧੀਆ ਕੀਤਾ ਗਿਆ, ਲੈਪਰੋਸਕੋਪੀ ਨਾਲ ਕੀਤਾ ਗਿਆ ਆਪਰੇਟ। ਮੇਰੀ ਬੱਚੇਦਾਨੀ ਬਚਾਈ ਗਈ ਆ। ਅ, ਮੈਨੂੰ ਕਾਫੀ ਵਧੀਆ ਟਰੀਟ ਕੀਤਾ ਗਿਆ ਹੋਸਪਿਟਲ ਵਿੱਚ, ਸਟਾਫ ਬਹੁਤ ਵਧੀਆ, ਬਹੁਤ ਕੇਅਰ ਕੀਤੀ ਗਈ ਆ ਅਤੇ ਮੈਨੂੰ ਬਹੁਤ ਜਲਦੀ ਹੀ ਮੈਂ ਰੈਡੀ ਹੋ ਗਈ, ਮਤਲਬ ਕਿ ਸਹੀ ਹੋ ਗਈ ਹਾਂ ਮੈਂ ਆਪਣੇ ਆਪ 'ਚ, ਠੀਕ ਆ ਹੁਣ ਮੈਂ ਬਿਲਕੁਲ। ਬਹੁਤ ਵਧੀਆ ਸਟਾਫ ਹੈ, ਬਹੁਤ ਅੱਛਾ ਹੋਸਪਿਟਲ ਹੈ। ਪਲੀਜ਼ ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਹੋਏ ਇੱਦਾਂ ਦੀ, ਇਹ ਹੋਸਪਿਟਲ ਵਿਜ਼ਿਟ ਕਰਨ। Thank you sir.
Madam, ਦੱਸ ਦਿਓ ਜੀ ਪੇਸ਼ੈਂਟ ਨੂੰ ਕੀ ਪ੍ਰੋਬਲਮ ਹੈਗੀ ਸੀ, ਕਦੋਂ ਤੁਹਾਡੇ ਕੋਲ ਆਏ ਸੀ ਤੇ ਕੀ ਟ੍ਰੀਟਮੈਂਟ ਕੀਤਾ ਗਿਆ?
ਪੇਸ਼ੈਂਟ ਸਿਮਰਨ ਹੈ ਔਰ ਮੈਂ gynaecologist from Gurdaspur Medicity Hospital. Patient Simran ਸਾਡੇ ਕੋਲ ਆਈ ਸੀ। ਪੇਸ਼ੈਂਟ ਦਾ ਪਹਿਲਾਂ ਵੀ ਇੱਕ ਬੱਚਾ ਹੈਗਾ ਹੈ, ਬਟ ਉਸ ਤੋਂ ਬਾਅਦ ਇਹਨੂੰ ਪੀਸੀਓਡੀ ਦੀ ਪ੍ਰੋਬਲਮ ਆ ਗਈ, ਜਿਹਦੇ ਕਰਕੇ ਇਹਨੂੰ ਬਹੁਤ ਵੱਡੀ ਸੱਤ ਸਾਢੇ ਸੱਤ ਸੈਂਟੀਮੀਟਰ ਦੀ ਓਵੇਰੀਅਨ ਸਿਸਟ ਬਣ ਗਈ ਇਹਦੇ ਤੇ ਉਹ ਫਿਰ she is a having only one child ਤੇ ਇਹਨੂੰ ਹਲੇ ਬੱਚੇ ਦੀ ਵੀ ਲੋੜ ਹੈ ਅੱਗੇ। ਤੇ ਸਾਡੇ ਕੋਲ ਸਿਸਟ ਜਿਹੜਾ ਸੀ ਸਾਢੇ ਸੱਤ ਸੈਂਟੀਮੀਟਰ ਦਾ ਸੀ, but she doesn't want to operate, ਮਤਲਬ ਕਿ ਓਪਨਲੀ ਉਹ ਨਹੀਂ ਕਰਵਾਉਣਾ ਚਾਹ ਰਹੀ ਸੀ। ਤੇ ਪਰ ਅਸੀਂ ਗੁਰਦਾਸਪੁਰ ਮੈਡੀਸਿਟੀ ਦੇ ਵਿੱਚ ਲੈਪਰੋਸਕੋਪੀ ਦੇ ਨਾਲ ਜਿਹੜਾ ਸਾਈਜ਼ ਅੱਠ ਸਾਢੇ ਸੱਤ ਸੈਂਟੀਮੀਟਰ ਦਾ ਜਿਹੜਾ ਓਵੇਰੀਅਨ ਸਿਸਟ ਸੀ, ਉਹ ਅਸੀਂ ਲੈਪਰੋਸਕੋਪਿਕਲੀ ਉਹਨੂੰ ਰਿਮੂਵ ਕੀਤਾ and patient is very happy now ਔਰ ਪੇਸ਼ੈਂਟ ਨੂੰ ਪੂਰੀ ਤਸੱਲੀ ਹੈ ਕਿ ਮੇਰਾ ਜਿਹੜਾ ਹੈ ਉਹ ਆਪਰੇਸ਼ਨ ਬਹੁਤ ਵਧੀਆ ਹੋਇਆ ਹੈ। ਲੈਪਰੋਸਕੋਪਿਕਲੀ ਓਵੇਰੀਅਨ ਸਿਸਟ ਰਿਮੂਵ ਕਰਨ ਨਾਲ ਇੱਕ ਤੇ ਇੱਕ ਤੁਹਾਡਾ ਇੱਕ ਆਪਰੇਸ਼ਨ ਦਾ ਅ, ਬਚਦਾ ਹੈ ਔਰ ਟਾਈਮ ਵੀ ਬਚਦਾ ਹੈ ਪੇਸ਼ੈਂਟ ਦਾ। ਪੇਸ਼ੈਂਟ ਸੈਕਿੰਡ ਔਰ ਥਰਡ ਡੇ ਹੀ ਜਿਹੜਾ ਹੈ ਉਹ ਅ, ਠੀਕ ਹੋ ਕੇ ਘਰ ਚਲਾ ਜਾਂਦਾ ਹੈ।
ਕਾਰਨ ਕੀ ਰਿਹਾ ਇਹਦਾ ਸਾਰਾ ਹੋਣ ਦਾ?
ਦੇਖੋ, ਪੀਸੀਓਡੀ ਜਿਹੜਾ ਹੈ ਇੱਕ ਇੱਕ ਤਰ੍ਹਾਂ ਦੀ ਪ੍ਰੋਬਲਮ ਹੈ ਜਿਹੜੀ ਕਿ ਹੋ ਜਾਂਦੀ ਹੈ, ਅੱਜਕੱਲ ਬਹੁਤ ਕਾਮਨ ਹੈ ਤੇ ਅਗਰ ਉਹਨੂੰ ਟਾਈਮਲੀ ਟਰੀਟ ਨਾ ਕੀਤਾ ਜਾਏ ਤੇ ਫਿਰ ਉਹਦੇ ਸਿਸਟ ਬਣ ਜਾਂਦੇ ਆ ਤੇ ਫਿਰ ਉਹ ਪੇਸ਼ੈਂਟ ਦੀ ਜਿਹੜੀ ਹੈ ਇਨਫਰਟੀਲਿਟੀ ਜਿਹੜੀ ਉਹ ਹੋ ਜਾਂਦੀ ਹੈ, ਜਿਹਦੇ ਕਰਕੇ ਪੇਸ਼ੈਂਟ ਨੂੰ ਅੱਗੇ ਬੱਚਾ ਠਹਿਰਨ 'ਚ ਵੀ ਪ੍ਰੋਬਲਮ ਹੁੰਦੀ ਹੈ। ਲੇਕਿਨ ਹੁਣ ਅਸੀਂ ਇਹਦਾ ਜਿਹੜਾ ਸਿਸਟ ਰਿਮੂਵ ਕਰਤਾ, ਹੁਣ ਅੱਗੇ ਇਹਦੀ ਟ੍ਰੀਟਮੈਂਟ ਅਸੀਂ ਬੱਚਾ ਅ, ਹੋਣ ਵਾਸਤੇ ਜਿਹੜੀ ਇਹਦੀ ਇਨਫਰਟੀਲਿਟੀ ਦੀ ਜਿਹੜੀ ਟ੍ਰੀਟਮੈਂਟ ਆ ਉਹ ਕਰਾਂਗੇ।